ਅੱਜ ਪੰਜਾਬ ਦਾ ਹਾਲ ਉਹੀ ਹੋ ਗਿਆ ਹੈ ਜਿਵੇਂ ਜੰਗਲ ਦੇ ਸ਼ੇਰਾਂ ਨੂੰ ਗਿੱਦੜਾਂ ਦੇ ਝੁੰਡ ਨੇ ਘੇਰ ਲਿਆ ਹੋਵੇ। ਸਾਡੇ ਸ਼ੇਰਾਂ ਦੇ ਪੁੱਤਰ ਆਪਣੀ ਤਾਕਤ, ਆਪਣੀ ਪਹਿਚਾਣ ਸਭ ਕੁਝ ਭੁੱਲ ਬੈਠੇ ਨੇ। ਅਸਲ ਸ਼ੇਰ ਚੁੱਪ ਨੇ ਤੇ ਨਕਲੀ ਸ਼ੇਰ ਗਿੱਦੜਾਂ ਵਾਂਗ ਚਿੱਲਾ ਰਹੇ ਨੇ। ਕਲਪਨਾ ਕਰੋ ਜੇ ਸ਼ੇਰ ਦੇ ਬੱਚਿਆਂ ਨੂੰ ਗਿੱਦੜਾਂ ਨਾਲ ਰੱਖ ਕੇ ਪਾਲ ਦਿੱਤਾ ਜਾਵੇ, ਉਹ ਵੀ ਹੌਲੀ-ਹੌਲੀ ਗਿੱਦੜਾਂ ਵਾਂਗ ਬੋਲਣ ਲੱਗ ਪੈਣ ਤੇ ਆਪਣੀ ਗਰਜ ਭੁੱਲ ਜਾਣ। ਇਹੀ ਹਾਲ ਸਾਡੇ ਨਾਲ ਹੋਇਆ ਹੈ। ਸ਼ੇਰਾਂ ਦੀ ਕੌਮ ਗਿੱਦੜਾਂ ਦੇ ਨਕਾਬ ਹੇਠ ਜਿਉਂਦੀ ਪਈ ਹੈ। ਅੱਜ ਨਕਲੀ ਚਿਹਰੇ ਪੱਗਾਂ ਵਿੱਚ ਸਿਰ ਫਸਾ ਕੇ ਸਾਡੇ ਵਿੱਚ ਹੀ ਨੇ ਅਤੇ ਜਦੋਂ ਕੋਈ ਅਸਲ ਸੱਚ ਬੋਲਦਾ ਹੈ, ਇਹ ਝੁੰਡ ਚਿੜ ਜਾਂਦਾ ਹੈ। ਕਦੇ ਇਹ ਧਰਤੀ ਦੁਨੀਆ ਦਾ ਸਭ ਤੋਂ ਸ਼ਾਨਦਾਰ ਰਾਜ ਸੀ, ਜਿੱਥੇ ਹਰ ਵਰਗ, ਹਰ ਇਨਸਾਨ ਸੁੱਖ ਨਾਲ ਰਹਿੰਦਾ ਸੀ। ਪਰ ਹੁਣ ਅਸੀਂ ਆਪਣੇ ਕਰਮਾਂ ਨਾਲ, ਚੰਦ ਗੱਦਾਰਾਂ ਦੀ ਗੱਦਾਰੀ ਨਾਲ ਪੈਰਾਂ ਤੋਂ ਲੈ ਕੇ ਸਿਰ ਤੱਕ ਇਹਨਾਂ ਦੇ ਗੁਲਾਮ ਬਣ ਚੁੱਕੇ ਹਾਂ। ਇਹ ਕੌੜਾ ਸੱਚ ਹੁਣ ਸਾਨੂੰ ਮੰਨ ਲੈਣਾ ਚਾਹੀਦਾ ਹੈ ਕਿ ਅਸੀਂ ਗੁਲਾਮ ਬਣ ਚੁੱਕੇ ਹਾਂ। ਇਹੀ ਸੱਚ ਹੈ। ਨਾ ਚੰਗੇ ਮਾੜੇ ਦੀ ਪਹਿਚਾਣ ਰਹੀ, ਨਾ ਅਸਲੀ ਤਾਕਤ ਦਾ ਅਹਿਸਾਸ। ਇੱਥੇ ਕੋਠੀਆਂ, ਕਾਰਾਂ, ਜਾਇਦਾਦਾਂ ਦਾ ਕੋਈ ਮੁੱਲ ਨਹੀਂ ਰਹਿ ਗਿਆ। ਜਿਹਨੂੰ ਚਾਹੁੰਦੇ ਨੇ ਮਰਵਾ ਦਿੱਤਾ ਜਾਂਦਾ ਹੈ, ਆਵਾਜ਼ ਬੰਦ ਕਰ ਦਿੱਤੀ ਜਾਂਦੀ ਹੈ। ਪਿਛਲਿਆਂ ਦਿਨੀਂ ਵੇਖੋ, ਸਾਡੇ ਕਿੰਨੇ ਗੱਭਰੂ ਬੇਮੌਤੇ ਹੀ ਮਾਰ ਦਿੱਤੇ ਗਏ। ਬੜਾ ਭਿਆਨਕ ਸਮਾਂ ਆ ਗਿਆ ਹੈ। ਮੁਹੱਲੇ ਵਿੱਚ ਲੱਗੀ ਅੱਗ ਨੂੰ ਵੇਖ ਕੇ ਇਹ ਨਾ ਸੋਚੋ ਕਿ ਲਪਟਾਂ ਸਾਡੇ ਘਰ ਨਹੀਂ ਪਹੁੰਚਣਗੀਆਂ, ਕੋਈ ਨਹੀਂ ਬਖਸ਼ਿਆ ਜਾਵੇਗਾ। ਇਹ ਕਹਿ ਦੇਣਾ ਬੜਾ ਸੌਖਾ ਕਿ ਸਾਡਾ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ। ਸਾਡੀਆਂ ਵੋਟਾਂ ਨਾਲ ਸਰਕਾਰ ਬਣਦੀ ਹੈ, ਸਾਡੇ ਦਿੱਤੇ ਟੈਕਸ ਨਾਲ ਜ਼ਿੰਦਗੀ ਭਰ ਬਿਊਰੋਕਰੈਟਸ ਨੂੰ ਤਨਖਾਹਾਂ ਤੇ ਮਰਨ ਤੱਕ ਪੈਨਸ਼ਨਾਂ ਦਿੱਤੀਆਂ ਜਾਂਦੀਆਂ ਨੇ ਤੇ ਸਾਡੀ ਜ਼ਿੰਦਗੀ ਇਹਨਾਂ ਸਰਕਾਰੀ ਮੁਲਾਜ਼ਮਾਂ ਦੀ ਜੀ ਹੁਜ਼ੂਰੀ ਵਿੱਚ ਲੰਘ ਜਾਂਦੀ ਹੈ। ਹੈ ਨਾ ਕਮਾਲ ਦੀ ਡੈਮੋਕ੍ਰੇਸੀ? ਜਦੋਂ ਗੱਲ ਕਰੀਏ ਹੱਕ ਦੀ, ਤੁਰੰਤ ਸਾਨੂੰ ਕਹਿ ਦਿੰਦੇ ਨੇ ਵੱਖਵਾਦੀ, ਅੱਤਵਾਦੀ ਜਾਂ ਖਾਲਿਸਤਾਨੀ। ਪਰ ਸੱਚ ਇਹ ਹੈ, ਇਹ ਸਾਨੂੰ ਨਹੀਂ, ਅਸੀਂ ਇਹਨਾਂ ਨੂੰ ਪ੍ਰੋਟੈਕਟ ਕਰ ਰਹੇ ਹਾਂ। ਬਾਰਡਰਾਂ ਤੇ ਸਾਡੀ ਕੌਮ ਖੜੀ ਹੈ, ਜਿੱਥੇ ਰੋਜ਼ ਬੇਗਿਣਤ ਲਾਸ਼ਾਂ ਆਉਂਦੀਆਂ ਨੇ। ਮਨੁੱਖੀ ਸੇਵਾ ਵਿੱਚ ਵੀ ਅਸੀਂ ਹਮੇਸ਼ਾ ਅੱਗੇ ਹਾਂ, ਨਾ ਸਿਰਫ ਪੰਜਾਬ ਵਿੱਚ ਸਗੋਂ ਪੂਰੀ ਦੁਨੀਆ ਵਿੱਚ। ਜਿੱਥੇ ਵੀ ਸੰਕਟ ਆਂਦਾ ਹੈ, ਸਾਡੀ ਕੌਮ ਸਭ ਤੋਂ ਪਹਿਲਾਂ ਪਹੁੰਚਦੀ ਹੈ। ਪੂਰੇ ਭਾਰਤ ਵਾਸਤੇ ਪੰਜਾਬ ਦਾ ਫੂਡ ਗ੍ਰੇਨ ਯੋਗਦਾਨ ਵੀਹ ਪ੍ਰਤੀਸ਼ਤ ਹੈ। ਵਿਦੇਸ਼ੀ ਮੁਦਰਾ ਵਿੱਚ ਪੰਜਾਬੀ ਹਰ ਸਾਲ ਸਾਢੇ ਤਿੰਨ ਬਿਲੀਅਨ ਡਾਲਰ ਭੇਜਦੇ ਨੇ। ਇਹੀ ਰਕਮ ਭਾਰਤ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਦੀ ਹੈ। ਪਰ ਸੁਣੋ, ਇਸ ਅੰਨਦਾਤਾ ਦੀ ਕਹਾਣੀ ਦਰਦ ਨਾਲ ਭਰੀ ਹੈ। ਸਿਰਫ ਛੇ ਜ਼ਿਲ੍ਹਿਆਂ ਵਿੱਚ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਲਗਭਗ ਦਸ ਹਜ਼ਾਰ ਕਿਸਾਨਾਂ ਨੇ ਆਤਮ ਹੱਤਿਆ ਕਰ ਲਈ। ਇਹ ਅੰਕੜੇ ਚੀਕਦੇ ਨੇ ਕਿ ਕੌਣ ਕਿੰਨਾ ਜ਼ੁਲਮ ਸਹਿ ਰਿਹਾ ਹੈ ਅਤੇ ਜਿਨ੍ਹਾਂ ਦਾ ਕੋਈ ਦੇਣ ਹੀ ਨਹੀਂ, ਉਹ ਸਾਡੇ ਤੇ ਰਾਜ ਕਰ ਰਹੇ ਨੇ। ਪੰਜਾਬ ਵਿਧਾਨ ਸਭਾ ਵਿੱਚ ਇੱਕ ਸੌ ਸਤਾਰਾਂ ਮੈਂਬਰ ਨੇ, ਪਰ ਉਹਨਾਂ ਵਿੱਚੋਂ ਸਿਰਫ ਚਾਰ ਜਾਂ ਪੰਜ ਹੀ ਅਜਿਹੇ ਨੇ ਜੋ ਸਾਡੀ ਪੂਰੀ ਕੌਮ ਨਾਲ ਖੇਡ ਰਹੇ ਨੇ, ਲੁੱਟ ਰਹੇ ਨੇ, ਕੁੱਟ ਰਹੇ ਨੇ, ਦਬਾ ਰਹੇ ਨੇ। ਇਹ ਸਿਰਫ ਚਿਹਰੇ ਬਦਲਦੇ ਨੇ, ਵਾਰੀਆਂ ਵੰਡੀਆਂ ਹੋਈਆਂ ਨੇ, ਹਰ ਵਾਰ ਉਹੀ ਖੇਡ ਖੇਡਦੇ ਨੇ ਤੇ ਅਸੀਂ ਫੇਰ ਭੁੱਲ ਜਾਂਦੇ ਹਾਂ। ਪਰ ਸੱਚ ਇਹ ਹੈ, ਜੰਗਲ ਅਜੇ ਸਾਡਾ ਹੈ, ਸਿਰਫ ਸਾਨੂੰ ਆਪਣੀ ਗਰਜ ਯਾਦ ਕਰਨੀ ਪਵੇਗੀ। ਗਿੱਦੜਾਂ ਦੇ ਸ਼ੋਰ ਵਿੱਚ ਜਦ ਤੱਕ ਸ਼ੇਰ ਚੁੱਪ ਰਹੇਗਾ, ਰਾਜ ਉਹਨਾਂ ਦਾ ਹੀ ਰਹੇਗਾ। ਅਗਲੀ ਵੀਡੀਓ ਵਿੱਚ ਅਸੀਂ ਇਹਨਾਂ ਨਕਲੀ ਚਿਹਰਿਆਂ ਦਾ ਅਸਲ ਸੱਚ ਲੈ ਕੇ ਆਵਾਂਗੇ। ਤਿਆਰ ਰਹੋ। ਇਹ ਸਿਰਫ ਕਹਾਣੀ ਨਹੀਂ, ਇਹ ਜਾਗਰੂਕਤਾ ਦਾ ਐਲਾਨ ਹੈ। ਸ਼ੇਰਾਂ ਦੀ ਗਰਜ ਮੁੜ ਆਵੇਗੀ।